ਦਰਬਾਰ ਐਸਾ ਹੈ, ਦਿਲੀ ਖਿੱਚ ਹੈ, ਜਦੋਂ ਮਾਂ ਦੀ ਬੁਲਾਵਾ ਆਉਂਦਾ ਹੈ, ਅਸੀਂ ਸਭ ਕੁਝ ਭੁੱਲ ਕੇ ਚੱਲ ਪੈਂਦੇ ਹਾਂ। ਕੀ ਭਗਤ ਕਹਿ ਰਹੇ ਨੇ ਦਰਬਾਰ ਤੇ ਜਾ ਕੇ? ਮਿੱਠੀ ਮਿੱਠੀ ਤਾਲੀ ਨਾਲ ਵਜਾਇਆ ਕਰੋ। ਇਹ ਸੰਗਤ ਹੈ ਤੁਹਾਡੀ। ਸੱਚਾਈ ਪਿਤਾ ਜੀ, ਸੱਚਾਈ ਇਹ ਹੈ, ਸੰਗਤ ਰੱਬ ਦਾ ਰੂਪ, ਸੰਗਤ ਮਾਂ ਦਾ ਸਰੂਪ। ਕਰੋਗੇ, ਕਹਿੰਦੇ ਨੇ ਕਿ ਘਰ ਦੇ ਵਿੱਚ ਅਗਰ ਔਰਤ ਪਾਠ ਪੂਜਾ ਕਰਦੀ ਹੈ, ਉਹਦਾ ਫਲ ਸਾਰੇ ਘਰ ਨੂੰ ਮਿਲਦਾ ਹੈ। ਤੁਸੀਂ ਇਸ ਦਰਬਾਰ 'ਚ ਆ ਕੇ ਅਗਰ ਤੁਸੀਂ ਹਾਜ਼ਰੀ ਲਗਾਓਗੇ ਤੇ ਅੱਜ ਦੀ ਇੱਕ ਇੱਕ ਘੜੀ ਜੋ ਹੈ ਉਹ ਸਫਲ ਹੈ। ਵਾਸਤੇ ਜ਼ਰੂਰ ਹਾਜ਼ਰੀ ਲਗਾਇਆ ਕਰੋ। ਬੋਲੋ ਸਾਚੇ ਦਰਬਾਰ ਕੀ।
तो ਅਸ਼ਵਨੀ ਪੱਪੂ ਜੀ, ਪ੍ਰੈਜ਼ੀਡੈਂਟ ਸਾਹਿਬ, ਸਾਡੇ ਸ਼ਹਿਰ ਦੇ ਲੋਕ, ਇਹਨਾਂ ਦੇ ਵਿੱਚ ਹਾਜ਼ਰੀ। जो बाहर संगत बैठी है, लाल की जय। ये बात है। सांवरिया आजा।
आजा सांवरिया, आजा, आजा सांवरिया। जय श्री राधे।
छम छम रोए।
राधा सांवरिया, आजा सांवरिया, आजा सांवरिया, आजा सांवरिया, आजा।
मथुरा में तूने जाके भुला दिया मेरा ख्याल। विनती सुन आजा, भूल गया तू।
सांवरिया, आजा, सांवरिया, आजा। कृष्णा कृष्णा बोले, आजा।
बिरहा की आग लगा के, बिरहा की आग लगा के चला गया तू। इतना मुझे मेरा कसूर, भर भर के अखियाँ
रोती हैं सखियाँ, भर भर के अखियाँ।
सुआ के मुखड़ा आ
आजा सांवरिया, आजा सांवरिया, आजा सांवरिया, आजा।
तेरी राधा ने बुलाया, मुझे क्यों तड़पाया, हर पल तेरी याद सताए।
सांवरिया, आजा, सांवरिया, ਸਾਂਵਰੀਆ ਆਜਾ, ਸਾਂਵਰੀਆ।
ਕਲਾਕਾਰ।
ਹਾਂਜੀ, ਆਨੰਦ ਸਾਹਿਬ। ਇੱਧਰ ਜੀ, ਇੱਧਰ, ਇੱਧਰ। ਇੱਕ ਮਿੰਟ, ਇੱਕ ਮਿੰਟ। ਜੀ, ਇੱਧਰ, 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 ਇੱਧਰ।
ਗੱਲਾਂ ਨਹੀਂ, ਬੋਲੋ ਜੈ ਮਾਤਾ ਦੀ। ਹਾਂ, ਇਹ ਠੀਕ ਹੈ।
ਆ ਜਾਓ।
ਸੰਸਾਰ ਅੱਜ ਮੈਨੂੰ ਨੱਚ ਲੈਣ ਦੇ।
ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚਣਾ ਸ਼ਾਮ ਦੇ ਨਾਲ।
ਰੱਜ ਰੱਜ ਕਰਨਾ
ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੱਚ ਲੈਣ ਦੇ ਮੈਨੂੰ।
ਅੱਜ ਮੈਨੂੰ ਨੱਚ ਲੈਣ ਦੇ। ਮਟਕੀ ਤੋੜੀ, ਮਟਕੀ ਤੋੜੀ ਸਾਰਾ।
ਮੇਰੀ ਚੁੰਨੜੀ ਪਗੜੀ,
ਚੁੰਨੜੀ ਪੋਲੀ ਸਾਰਾ। ਨੱਚ ਓਕੇ। ਤੋਂ ਮਕਾਨ ਲੈ ਗਿਆ। ਅਸੀਂ ਸੁਣਦੇ ਹਾਂ ਇਹ ਬਾਲੀ ਵਾਲੀ ਸੀ ਉਹ ਤਿੰਨਾਂ ਲੋਕਾਂ ਦਾ।
ਓਏ ਹੋਏ ਹੋਏ। ਮੈਂ ਤੁਝ ਕਾਹਦੇ ਨਾਲ ਰਿੜਕਾ, ਛੱਡੀ ਜੋ ਮਕਾਨੀ ਲੈ ਗਿਆ।
ਮੈਂ ਤੁਝ ਕਾਹਦੇ ਨਾਲ ਰਿੜਕਾ, ਛੱਡੀ ਗਿਆ।
ਮੈਂ ਤੁਝ ਕਾਹਦੇ ਨਾਲ ਰਿੜਕਾ, ਛੱਡੀ ਜੋ ਮਕਾਨੀ ਲੈ ਗਿਆ।
ਜਾਂਦਾ ਲੈ ਗਿਆ।
ਲੈ ਗਿਆ ਕੋਈ ਲੈ ਗਿਆ।
ਮੁਰਲੀ ਵਾਲਾ ਲੈ ਗਿਆ।
ਲੈ ਗਿਆ ਕੋਈ ਲੈ ਗਿਆ।
ਬਾਬਾ ਤੋਂ ਪੈਣ ਦੀ ਨਾ ਝਿੜਕਾ, ਛੱਡੀ ਜੋ ਮਕਾਨੀ ਲੈ ਗਿਆ।
ਮੈਂ ਤੁਝ ਕਾਹਦੇ ਨਾਲ ਰਿੜਕਾ, ਛੱਡੀ ਜੋ ਮਕਾਨੀ ਲੈ ਗਿਆ। ਮੈਂ ਤੁਝ ਕਾਹਦੇ ਨਾਲ ਰਿੜਕਾ, ਛੱਡੀ ਜੋ ਮਕਾਨੀ ਲੈ ਗਿਆ। ਮੈਂ ਤੁਝ ਕਾਹਦੇ ਨਾਲ ਰਿੜਕਾ, ਛੱਡੀ ਜੋ ਮਕਾਨੀ ਲੈ ਗਿਆ। ਮੈਂ ਤੁਝ ਕਾਹਦੇ ਨਾਲ ਰਿੜਕਾ, ਛੱਡੀ ਜੋ ਮਕਾਨੀ ਲੈ ਗਿਆ।
ਅਪਾਰ ਕਿਰਪਾ ਦੇ ਨਾਲ ਇਹ ਜਿਹੜੇ ਨਰਾਤੇ ਹੋਏ ਆ, ਅੱਜ ਜਿਹੜੀਆਂ ਮਾਤਾ ਦੀਆਂ ਚੌਂਕੀਆਂ ਸੀ, ਅੱਜ ਅਖੀਰੀ ਤੇ ਨਹੀਂ ਕਹੀਦਾ, ਕਿਉਂਕਿ ਇਹ ਵਿਸ਼ਰਾਮ ਅੱਜ ਹੋ ਜਾਏਗਾ, ਕਿਉਂਕਿ ਨਾ ਤਾਂ ਪ੍ਰਭੂ ਦਾ ਨਾਮ, ਨਾ ਮਾਤਾ ਦੀਆਂ ਚੌਂਕੀਆਂ ਜਾਗਰਣ, ਨਾ ਇਹ ਜ਼ਿੰਦਗੀ 'ਚ ਖਤਮ ਹੋਣੀਆਂ, ਨਾ ਹੋ ਸਕਦੀਆਂ। ਅੱਜ ਜਿਹੜਾ ਵਿਸ਼ਰਾਮ ਹੈ, ਉਹ ਚੌਂਕੀਆਂ ਦਾ ਹੋਣ ਜਾ ਰਿਹਾ। ਸਵੇਰੇ ਮਾਤਾ ਦੇ ਰਾਣੀ ਦੀ ਅਸ਼ਟਮੀ ਹੈ, ਸਾਰੇ ਘਰਾਂ 'ਚ ਜੋਤ ਜਗੇਗੀ। ਪਰਮਾਤਮਾ ਸਾਰੇ ਪਰਿਵਾਰਾਂ ਤੇ ਸੁੱਖ ਸ਼ਾਂਤੀ ਰੱਖੇ, ਮਾਤਾ ਰਾਣੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਜਿਨ੍ਹਾਂ ਘਰਾਂ 'ਚ ਵੀ ਸਵੇਰੇ ਖੁਸ਼ੀ ਦੀ ਜੋਤ ਜਗੇ ਤੇ ਜਿਨ੍ਹਾਂ ਦੇ ਨਹੀਂ ਵੀ ਜਗਦੀ ਹੈ ਜਾਂ ਸਿਰਫ ਕੰਜਕਾਂ ਹੀ ਕਰਦੇ ਆ, ਸਾਰੇ ਪਰਿਵਾਰਾਂ ਤੇ, ਸਾਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਤੇ, ਸਾਰੇ ਪੰਜਾਬ ਵਾਸੀਆਂ ਦੇ ਪਰਿਵਾਰਾਂ ਤੇ ਮਾਤਾ ਰਾਣੀ ਖੁਸ਼ੀਆਂ ਦੇਵੇ। ਤੇ ਮੈਂ ਇੱਕ ਬੇਨਤੀ ਇਹਦੇ ਨਾਲ ਸਾਰੀਆਂ ਸੰਗਤਾਂ ਨੂੰ ਇੱਕ ਕਰਨੀ ਚਾਹਾਂਗਾ ਕਿ ਅਸੀਂ ਘਰਾਂ ਦੇ ਅੰਦਰ ਖੇਤਰੀ ਬੀਜਦੇ ਆ, ਪੂਜਾ ਕਰਦੇ ਆ, 6 ਦਿਨ 7 ਦਿਨ ਜਿਹੜੇ ਨਰਾਤੇ ਹੁੰਦੇ ਆ, ਪੂਰਾ ਸਿਰ ਨਹਾਉਂਦੇ ਆ ਸਾਰੇ ਪਰਿਵਾਰ ਸਮੇਤ, ਉਸ ਖੇਤਰੀ ਨੂੰ ਮੰਨਦੇ ਆ, ਉਸ ਖੇਤਰੀ ਨੂੰ ਇੱਕ ਚਿੰਨ੍ਹ ਦੇ ਰੂਪ ਚ ਮੰਨਦੇ ਆ ਕਿ ਮਾਤਾ ਦੀ ਅਪਾਰ ਕਿਰਪਾ ਸਾਡੇ ਤੇ ਰਵੇ। ਤੇ ਉਸ ਖੇਤਰੀ ਨੂੰ ਜਦੋਂ ਅਸ਼ਟਮੀ ਵਾਲੇ ਦਿਨ ਪ੍ਰਵਾਨ ਦਾ ਸਮਾਂ ਹੁੰਦਾ ਤੇ ਉਦੋਂ ਮੈਂ ਇਹ ਕਹਿਣਾ ਚਾਹੁੰਦਾ, ਕੋਈ ਗੁੱਸਾ ਨਾ ਕਰੇ ਭਗਤ ਜਨ, ਕਿ ਮੈਂ ਸਮਝਦਾ ਉਹ 'ਚ ਇੱਕ ਅਸੀਂ ਬੇਕਦਰੀ ਕਰਦੇ ਆ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਮੰਦਰ ਵੱਲੋਂ, ਸਾਡੇ ਪ੍ਰਧਾਨ ਜੀ ਕੈਲਾਸ਼ ਕਲਨ ਜੀ, ਸਾਰੀ ਕਮੇਟੀ ਵੱਲੋਂ, ਕਿ ਉਸ ਖੇਤਰੀ ਨੂੰ ਆਪਣੇ ਹੱਥੀਂ ਜਲ ਪ੍ਰਵਾਹ ਕਰਿਆ ਕਰੋ। ਪਰਿਵਾਰ ਦੇ ਨਾਲ ਜਾਓ, ਜਿਹੜੀ ਨਹਿਰ ਹੋਵੇ ਜਾਂ ਕੋਈ ਜਗ੍ਹਾ ਹੋਵੇ, ਉੱਥੇ ਆਪਣੇ ਹੱਥੀਂ ਪ੍ਰਵਾਹ ਕਰੋ। ਇਹ ਠੀਕ ਹੈ ਕਿ ਮੰਦਰ ਵੱਲੋਂ ਇੰਤਜ਼ਾਮ ਤਾਂ ਕੀਤੇ ਜਾਂਦੇ ਆ, ਲੇਕਿਨ ਮੈਂ ਸਮਝਦਾ ਕਿ ਅਸੀਂ ਤਾਂ ਉਹਦੀ ਦੇਖ ਰੇਖ ਸਹੀ ਤਰੀਕੇ ਨਾਲ ਕਰਦੇ ਆ, ਲੇਕਿਨ ਮੈਂ ਸਮਝਦਾ ਫਿਰ ਵੀ ਪਰਿਵਾਰਾਂ ਨੂੰ ਚਾਹੀਦਾ ਕਿ ਆਪਣੇ ਹੱਥੀਂ ਉਹਦਾ ਜਲ ਪ੍ਰਵਾਹ ਕਰਨ। ਇਹ ਮੇਰੀ ਬੇਨਤੀ ਹੈ, ਮੰਦਰ ਵੱਲੋਂ ਇਹ ਪ੍ਰਵਾਨ ਕੀਤੀ ਜਾਵੇ। ਦੂਸਰੇ ਨੰਬਰ ਤੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਸਾਡੇ ਮੰਦਰ ਦੇ ਅੰਦਰ 8 ਤਰੀਕ ਨੂੰ ਮੈਡੀਕਲ ਕੈਂਪ ਜਿਹੜੇ ਲੱਗਦੇ ਆ, ਉਸ ਤਰ੍ਹਾਂ 8 ਤਰੀਕ ਮੰਗਲਵਾਰ ਨੂੰ ਸਾਡੇ ਡਾਕਟਰ ਸਰਦਾਰ ਪਰਮਿੰਦਰ ਸਿੰਘ ਜੀ, ਡੀਐਮ ਸਾਹਿਬ, ਜਿਹੜੇ ਕਿ ਹਾਰਟ ਸਪੈਸ਼ਲਿਸਟ ਨੇ, ਦਿਲ ਦੇ ਰੋਗਾਂ ਦੇ ਮਾਹਰ, ਉਹਨਾਂ ਦਾ ਕੈਂਪ ਲੱਗਣ ਜਾ ਰਿਹਾ 8 ਤਰੀਕ ਨੂੰ। ਉਹਦੇ ਵਿੱਚ ਜਿਹੜੇ ਕੋਈ ਜ਼ਰੂਰੀ ਟੈਸਟ ਹੋਣਗੇ, ਉਹ ਵੀ ਮੰਦਰ ਵੱਲੋਂ ਫ੍ਰੀ ਕੀਤੇ ਜਾਣੇ ਆ। ਮਾਤਾ ਦੀ ਯਾਤਰਾ ਵਰਿੰਦਾਵਨ ਜਾਂ ਉਜੈਨ, ਬਨਾਰਸ, ਹਰ ਜਗ੍ਹਾ। ਉਸ ਲੜੀ ਦੇ ਅਨੁਸਾਰ ਵੀ 16 ਤਰੀਕ ਤੋਂ ਲੈ ਕੇ 22 ਤਰੀਕ ਤੱਕ ਵਰਿੰਦਾਵਨ ਦੀ ਯਾਤਰਾ ਜਾ ਰਹੀ ਹੈ। ਜਿਹੜੇ ਵੀ ਭਗਤ ਜਨ ਉਸ ਯਾਤਰਾ ਦੇ ਵਿੱਚ ਕੋਈ ਜਾਣਾ ਚਾਹੁੰਦੇ ਹੋਣ ਤੇ 16 ਅਪ੍ਰੈਲ ਤੋਂ ਲੈ ਕੇ 22 ਅਪ੍ਰੈਲ ਉਹ ਆਪਣਾ ਨਾਮ ਦਰਜ ਕਰਾ ਸਕਦੇ ਆ, ਆਪਣੇ ਦਫ਼ਤਰ 'ਚ ਸੰਪਰਕ ਕਰ ਸਕਦੇ ਆ।
ਤੇ ਅੱਗੇ ਚ ਅੱਜ ਜੋ ਜੋ ਭਗਤ ਜਨ ਤੁਸੀਂ ਆਏ ਹੋ, ਸਾਰੀਆਂ ਸੰਗਤਾਂ, ਕਿਉਂਕਿ ਮੈਂ ਸਮਝਦਾ ਕਿ ਜਿਹੜੇ ਤੁਸੀਂ ਰੋਜ਼ ਸਾਡੇ ਮੰਦਿਰ ਦੇ ਵਿੱਚ, ਸਾਡਾ ਨਹੀਂ ਸਾਰਿਆਂ ਦਾ ਮੰਦਿਰ ਹੈ, ਮਾਤਾ ਰਾਣੀ ਦੀ ਇੱਕ ਅਪਾਰ ਕਿਰਪਾ ਦੇ ਨਾਲ, ਪ੍ਰਭੂ ਦੀ ਕਿਰਪਾ ਦੇ ਨਾਲ ਅਸੀਂ ਇੱਕ ਪਰਿਵਾਰਕ ਮੈਂਬਰ ਹਾਂ। ਅਸੀਂ ਉੱਤੇ ਇੱਥੇ ਆਉਂਦੇ ਹਾਂ, ਮਾਤਾ ਰਾਣੀ ਦੇ ਦਰਸ਼ਨ ਕਰਦੇ ਆ, ਪ੍ਰਭੂ ਦੇ ਦਰਸ਼ਨ ਕਰਦੇ ਆ, ਉਹਨਾਂ ਦੇ ਗੁਣਗਾਨ ਸੁਣਦੇ ਆ। ਮਾਤਾ ਰਾਣੀ ਸਾਰੇ ਪਰਿਵਾਰਾਂ ਤੇ ਕਿਰਪਾ ਬਣਾ ਕੇ ਰੱਖੇ। ਇੱਕ ਮੈਂ ਅਖੀਰ ਦੇ ਵਿੱਚ ਬੇਨਤੀ ਕਰਾਂਗਾ ਕਿ ਮੰਦਿਰ ਦੇ ਅੰਦਰ ਤੁਸੀਂ ਦੇਖਿਆ ਕਿ ਸੋਲਰ ਸਿਸਟਮ ਦਾ ਜਿਹੜਾ ਉਦਘਾਟਨ ਕੀਤਾ ਸੀ ਅੱਜ ਤੋਂ 3 ਤੇ 4 ਦਿਨ ਪਹਿਲਾਂ, ਸਾਗਲ ਪਰਿਵਾਰ ਵੱਲੋਂ ਉਹ ਬੜਾ ਵੱਡਾ ਉਹਨਾਂ ਨੇ ਜਿਹੜੀ ਦੇਣ ਦਿੱਤੀ ਹੈ ਮੰਦਿਰ ਨੂੰ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਹੁਣ ਅਸੀਂ ਮੰਦਿਰ ਦੇ ਅੰਦਰ ਇੱਕ ਜਨਰੇਟਰ ਲਗਵਾਉਣਾ ਹੈ, ਜਿਹਦਾ ਕਰੀਬ ਕਰੀਬ ਕੋਈ 8 ਲੱਖ ਰੁਪਇਆ ਖਰਚਾ ਹੈ। ਮੈਂ ਸਾਰੇ ਭਗਤ ਜਨਾਂ ਨੂੰ ਬੇਨਤੀ ਕਰਾਂਗਾ ਹੱਥ ਜੋੜ ਕੇ ਸਿਰ ਨਿਵਾ ਕੇ ਵੀ ਕੋਈ ਵੀ ਆਪਣੀ ਸ਼ਰਧਾ ਅਨੁਸਾਰ ਜੇ ਕੋਈ ਭਗਤ ਜਨ ਉਹਦੇ 'ਚ ਆਪਣਾ ਹਿੱਸਾ ਯੋਗਦਾਨ ਪਾਉਣਾ ਚਾਹਵੇ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹੋਵਾਂਗੇ। ਅਖੀਰ ਦੇ ਵਿੱਚ ਸਾਡੇ ਗੋਪਾਲ ਮੰਦਰ ਵੱਲੋਂ ਪ੍ਰਧਾਨ ਬਾਬੂ ਕੈਲਾਸ਼ ਕਲਨ ਜੀ ਔਰ ਸਾਰੇ ਮੈਂਬਰ ਜਿਨ੍ਹਾਂ ਨੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸਾਰੇ ਕੰਮ ਕਰਦੇ ਆ, ਸਾਰਿਆਂ ਦਾ ਫਰਜ਼ ਬਣਦਾ ਸਾਡਾ ਵੀ ਅਸੀਂ ਕਰਨਾ ਹੈ। ਤੇ ਅਖੀਰ 'ਚ ਸਾਰੇ ਕਮੇਟੀ ਵੱਲੋਂ, ਪ੍ਰਧਾਨ ਜੀ ਵੱਲੋਂ, ਸਾਡੇ 'ਚ ਮਲਹੋਤਰਾ ਸਾਹਿਬ ਵੀ ਆਏ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਰੀ ਕਮੇਟੀ ਵੱਲੋਂ ਨਵਰਾਤਰਿਆਂ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਪਰਮਾਤਮਾ ਹਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ ਔਰ ਜੋ ਵੀ ਮਨੋਕਾਮਨਾ ਤੁਸੀਂ ਸਾਰੇ ਇਹ ਨਵਰਾਤਰਿਆਂ 'ਚ ਲੈ ਕੇ ਮੰਦਿਰ 'ਚ ਬੈਠੇ ਹੋ ਜਾਂ ਨਵਰਾਤਰਿਆਂ ਨੂੰ ਮੰਨਦੇ ਹੋ, ਉਸ ਤੁਹਾਡੀਆਂ ਜਿਹੜੀਆਂ ਮਨੋਕਾਮਨਾ ਮਾਤਾ ਰਾਣੀ ਪੂਰੀਆਂ ਕਰੇ। ਬੋਲੋ ਜੈਕਾਰਾ ਸ਼ੇਰਾਂ ਵਾਲੀ ਦਾ।
ਦਰਬਾਰ ਕੀ ਜੈ।
ਬਹੁਤ ਬਹੁਤ ਧੰਨਵਾਦ। ਇਹ ਵੀ ਫ੍ਰੀ ਹੈ ਤੇ 8 ਤਰੀਕ ਨੂੰ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਉਹ ਕਰਵਾ ਸਕਦੇ ਜਿਨ੍ਹਾਂ ਜਿਨ੍ਹਾਂ ਨੂੰ ਲੋੜ ਹੋਵੇ। ਹੁਣ ਸਾਡੇ ਵਿੱਚ ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਉੱਪਰ 28 ਨੰਬਰ ਵਾਰਡ ਕੌਂਸਲਰ ਸਾਹਿਬ ਮਿੱਠੂ।
ਸਦਾ ਚੜ੍ਹਦੀ ਕਲਾ ਦੇ ਵਿੱਚ ਮਾਈ ਰੱਖੇ ਤੁਹਾਨੂੰ। ਮੇਰੀ ਵੱਲੋਂ ਪ੍ਰਧਾਨ ਸਾਹਿਬ ਨੂੰ ਜੈ ਮਾਤਾ ਦੀ ਜ਼ਰੂਰ।
ਆ ਬੈਠੇ ਵੇਖੋ।
ਮੈਂ ਤੇਰੀ ਗਾਉ ਆਰਤੀ, ਜਗ ਜਨਨੀ ਮੈਂ ਤੇਰੀ ਗਾਉ, ਮਾਂ ਤੁਮ ਬਿਨ ਕੌਣ ਸੁਨੇ ਵਰਦਾਤੀ, ਮਾਂ ਤੇਰੇ ਬਿਨ ਕੌਣ ਸੁਨੇ।